ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜਿੱਥੇ ਤਰਨਤਾਰਨ 2 ਦੇ ਵਿੱਚ ਜਿਮਨੀ ਚੋਣਾਂ ਦਾ ਜੋ ਹੈ ਬਿਗਲ ਵੱਜਿਆ ਹੋਇਆ ਹੈ, ਉੱਥੇ ਹੀ ਆਮ ਆਦਮੀ ਪਾਰਟੀ ਦੇ ਵੱਲੋਂ ਜਿੱਥੇ ਵਾਰ-ਵਾਰ ਰੱਜ ਕੇ ਵਿਰੋਧ ਕੀਤਾ ਜਾ ਰਿਹਾ ਹੈ, ਜਾਂ ਕਹਿ ਲਈਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਰੱਜ ਕੇ ਵਿਰੋਧ ਕੀਤਾ ਜਾ ਰਿਹਾ ਹੈ ਜੋ ਐਮਪੀ ਖਡੂਰ ਦੇ ਨੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਦਾ। ਜੇਕਰ ਗੱਲ ਕਰੀਏ ਤਾਂ ਭਾਈ ਅੰਮ੍ਰਿਤਪਾਲ ਖਾਲਸਾ ਜੀ ਨੇ ਜਿਵੇਂ ਹੀ ਉਮੀਦਵਾਰ ਉਤਾਰਨ ਦੀ ਗੱਲ ਕੀਤੀ ਹੈ, ਉਸੇ ਹੀ ਮੁਤਾਬਿਕ ਜੋ ਵਾਰ-ਵਾਰ ਉਹਨਾਂ ਉੱਤੇ ਜੋ ਤੰਜ ਕੱਸੇ ਜਾ ਰਹੇ ਨੇ ਕਿ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਸ਼ਾ ਕਰਕੇ ਪਏ ਰਹਿੰਦੇ ਆ, ਉਹਨਾਂ ਵੱਲੋਂ ਚਿੱਟੇ ਦਾ ਸੇਵਨ ਕੀਤਾ ਜਾਂਦਾ ਹੈ। ਇੱਥੋਂ ਤੱਕ ਕਿ ਉਹਨਾਂ ਉੱਤੇ ਵੱਡੀਆਂ ਜੋ ਅਸ਼ਲੀਲ ਗੱਲਾਂ ਦਾ ਵੀ ਜ਼ਿਕਰ ਕੀਤਾ ਗਿਆ ਹੈ ਕਿ ਉਹ ਜੋ ਹੈ ਇੱਕ ਉਹਨੇ ਐਪ ਬਣਾਈ ਹੋਈ ਸੀ ਟਿੰਡਰ, ਉਹਦੇ ਉੱਤੇ ਕੁੜੀਆਂ ਨਾਲ ਗੱਲਾਂ ਬਾਤਾਂ ਕਰਦਾ ਸੀ। ਜੇਕਰ ਗੱਲ ਕਰੀਏ ਤਾਂ ਉਹਦੇ ਚੱਲਦਿਆਂ ਹੀ ਕਾਫੀ ਵੱਡੀਆਂ ਜੋ ਗੱਲਾਂ ਕੀਤੀਆਂ ਜਾ ਰਹੀਆਂ ਨੇ, ਜੋ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਉਹਨਾਂ ਦੇ ਸਾਥੀਆਂ ਵੱਲੋਂ ਵੀ ਜੋ ਸਾਈਨ ਸਿਗਨੇਚਰ ਕਰਵਾ ਲਏ ਗਏ ਖਾਲੀ ਪੇਜਾਂ ਤੇ, ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਸਾਡੇ ਨਾਲ ਧੱਕਾ ਕਰਕੇ, ਸਾਡੇ ਨਾਲ ਕੁੱਟਮਾਰ ਕਰਕੇ ਸਾਡੇ ਤੋਂ ਜਿਹੜੇ ਨੇ ਸਾਈਨ ਜਾਂ ਸਿਗਨੇਚਰ ਕਰਵਾਏ ਗਏ ਨੇ ਖਾਲੀ ਪੇਜਾਂ ਦੇ ਉੱਤੇ। ਜੇਕਰ ਗੱਲ ਕਰੀਏ ਤਾਂ ਕੱਲ੍ਹ ਹੀ ਜਿਵੇਂ ਇੱਕ ਵੱਡੀ ਰਿਪੋਰਟ ਵੀ ਨਿਕਲ ਕੇ ਸਾਹਮਣੇ ਆਈ, ਜਿੱਥੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਵਕੀਲ ਨੇ ਦੱਸਿਆ ਕਿ ਉਹ ਕਹਿ ਰਹੇ ਨੇ ਕਿ ਤੁਸੀਂ ਮੇਰਾ ਡੋਪ ਟੈਸਟ ਵੀ ਕਰਵਾ ਲਓ ਤੇ ਨਾਲ ਹੀ ਜਿਹੜੇ ਮੇਰੇ ਉੱਤੇ ਵੱਡੇ ਇਲਜ਼ਾਮ ਲਗਾਉਂਦੇ ਨੇ ਉਹਨਾਂ ਵੱਲੋਂ ਵੀ ਡੋਪ ਟੈਸਟ ਹੋਣਗੇ ਤੇ ਮੈਂ ਵੀ ਕਰਵਾਵਾਂਗਾ। ਲੇਕਿਨ ਦੂਸਰੇ ਪਾਸੇ ਇੱਕ ਵੱਡੀ ਅਹਿਮ ਖਬਰ ਨਿਕਲ ਕੇ ਆ ਰਹੀ ਹੈ, ਜਿੱਥੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਸਾਥੀ ਉਹਨਾਂ ਦੀ ਮਾਤਾ ਨਾਲ ਗੱਲ ਕਰਦੇ ਸਾਹਮਣੇ ਆ ਰਹੇ ਨੇ। ਤੁਹਾਨੂੰ ਅਗਲੀ ਆਡੀਓ ਉਹਨਾਂ ਦੀ ਸੁਣਾਵਾਂਗੇ ਕਿ ਉਹ ਕੀ ਕਹਿ ਰਹੇ ਨੇ।
ਸਤਿ ਸ੍ਰੀ ਅਕਾਲ ਪੁੱਤ।
ਮੈਂ ਕਿਹਾ ਕਿ ਉਹ ਜਿਹੜੀ ਨਾ ਆਹ ਜਿਹੜੀ ਆਡੀਓ ਜੀ ਪਾਈ ਟੀਵੀ ਤੇ ਚੱਲਦੀ ਪਈ ਹੈ ਕਿ ਮੰਤਰੀ ਨੇ ਕਿਹਾ ਹੈ ਕਿ ਭਾਈ ਸਾਹਿਬ ਨਸ਼ਾ ਖਾਂਦਾ ਸੀ।
ਹਾਂ, ਹਾਂ।
ਇਹ ਬਿਲਕੁਲ ਝੂਠੀ ਗੱਲ ਹੈ ਨਾ, ਪੁਲਿਸ ਵਾਲਿਆਂ ਨੇ ਟੌਰਚਰ ਕਰਕੇ ਨਾ ਤੇ ਕੁੱਟ ਮਾਰ ਕਰਕੇ ਉਹਦੇ ਸਾਡੇ ਤੋਂ ਮੰਨ ਲਓ ਦਸਤਖਤ ਕਰਾਏ ਸੀ। ਖਾਲੀ ਕਾਗਜ਼ਾਂ ਦੇ ਵੀ ਉਹਨਾਂ ਨੇ ਕਰਾਏ ਸੀ ਤੇ ਵਾਹਵਾ ਕਾਗਜ਼ਾਂ ਦੇ ਉਹਨਾਂ ਨੇ ਸਾਈਨ ਕਰਾਏ ਸੀ ਤੇ ਇਹ ਜਿਹੜਾ ਚਾਚਾ ਆਪਣਾ ਭਾਈ ਸਾਹਿਬ ਦਾ ਚਾਚਾ ਰਣਜੀਤ ਸਿੰਘ,
ਹਾਂ।
ਤੇ ਉਹਦੇ ਵੀ ਸਾਈਨ ਕਰਾਏ ਸੀ ਤੇ ਉਹਦੇ ਤੇ ਵੀ ਇਲਜ਼ਾਮ ਇਹਨਾਂ ਇਹ ਹੀ ਲਾਇਆ ਹੈ, ਉਹ ਵੀ ਆ ਚੱਲਦਾ ਪਿਆ ਸੀ।
ਹਾਂ।
ਤੇ ਇਹ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਇਹਨਾਂ ਨੇ ਚਾਚੇ ਤੇ ਵੀ ਇਲਜ਼ਾਮ ਲਾਏ ਨੇ।
ਹਾਂ, ਹਾਂ। ਟੈਨਸ਼ਨ ਪਤਾ ਹੁੰਦੀ ਅੱਗੇ ਨਾ ਕਰੇ ਕੀ ਵੀ ਹੋਣੇ ਨਾ। ਆ ਟੈਨਸ਼ਨ ਤਾਂ ਉਹਦੀ ਵੀ ਨਾ ਕਰੇ ਕੀ ਹੁਣ ਵੀ ਤੋਹਫਾ ਤੋਲਣਾ ਉਤਰਿਆ ਨੇ ਵੀ। ਹੋਰ
ਹਾਂ, ਇਹ ਬਹੁਤ ਕੁਝ ਕਰਦੇ ਨੇ, ਤੁਸੀਂ ਟੈਨਸ਼ਨ ਲੈਣ ਦੀ ਲੋੜ ਨਹੀਂ।
ਹਾਂ।
ਇਹ ਜਿਹੜੀ ਜਿਮਨੀ ਚੋਣ ਇੱਥੋਂ ਵਾਲੀ ਆਪਣੀ ਤਰਨ ਤਾਰਨ ਵਾਲੀ ਹੋਣਾ।
ਹਾਂ, ਹਾਂ।
ਠੀਕ ਆ।
ਜਿਹੜੀ ਜਿਮਨੀ ਚੋਣ ਤਰਨ ਤਾਰਨ ਵਾਲੀ, ਉਹਦੇ ਕਰਕੇ ਵੀ ਕਰਦੇ ਨੇ ਤੇ ਪਰ ਮਾਝੇ ਵਾਲਿਆਂ ਨੇ ਗੁਰੂ ਨੇ ਐਤਕੀਂ ਕਿਰਪਾ ਕਰਾ ਦੇਣੀ ਤੇ ਮਾਝੇ ਵਾਲਿਆਂ ਨੇ ਝੰਡੇ ਦੇਣੇ ਗੱਡ।
ਹਾਂ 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 ਹਾਂ
ਕੋਈ ਨੀ, ਮਾਝੇ ਵਾਲੇ ਜਿਹੜੇ ਨੇ ਉਹ ਵੀ ਜ਼ੁਲਮ ਦੇ ਉਲਟੀ ਖਾਧੇ ਹੁੰਦੇ ਨੇ, ਧੱਕੇ ਵਾਲੇ।
ਹਾਂ।
ਜਿਹੜਾ ਕੋਈ ਧੱਕਾ ਕਰਦਾ ਉਲਟੀ ਜਾਂਦੇ ਨੇ।
ਜਦੋਂ ਧੱਕਾ ਕਰਦੇ ਨੇ ਤਾਂ ਫਿਰ ਦੁਨੀਆ ਨੂੰ ਪਤਾ ਹੀ ਹੈ ਸਾਰੀ ਨੂੰ ਕਿ ਧੱਕਾ ਹੀ ਕੀਤਾ ਆ।
ਮਾਝੇ ਵਾਲਿਆਂ ਨੇ ਐਤਕੀਂ ਮਾਤਾ ਜਿਹਨੂੰ ਭਾਈ ਸਾਹਿਬ ਨੇ ਥਾਪੜਾ ਦੇ ਦਿੱਤਾ, ਉਹਨੇ ਜਾਣਾ ਜਿੱਤ ਉੱਥੋਂ।
ਹਾਂ ਹਾਂ ਹਾਂ।
ਦੂਜੇ ਨੰਬਰ ਤੇ ਭਾਈ ਸਾਹਿਬ ਦੀ ਮਾਤਾ ਬੜਕ ਤੇ ਭਾਈ ਸਾਹਿਬ ਦੀ ਚੜ੍ਹਤ ਤੋਂ ਸਰਕਾਰ ਪੰਜਾਬ ਡਰਦੀ ਏ, Bhagwant Mann ਡਰਦਾ ਭਾਈ ਸਾਹਿਬ ਤੋਂ।
ਐਵੇਂ ਐਵੇਂ ਹੀ ਆ ਵੀ ਇਹਨਾਂ ਨੂੰ ਇਹ ਵੀ ਕਿਤੇ ਇਹ ਨਾ ਅੱਗੇ ਆ ਜਾਣਾ ਸਿਆਪਾ ਤਾਂ ਆਹ ਸਾਰੇ।
ਇਹ ਨਾ ਆ ਜਾਣਾ ਤੇ ਕੋਈ ਗੱਲ ਨਹੀਂ, ਇੱਥੇ ਇਹਨੇ ਇਕੱਲੇ ਇਹਨਾਂ ਨਹੀਂ ਆਉਣਾ ਤੇ ਸਾਰੇ ਹੀ ਆਉਣਾ ਇੱਥੇ। ਮੰਤਰੀ ਹੋਰਾਂ ਨੇ ਵੀ ਐਮਐਲਏ ਬਣਨਾ ਹੈ, ਇੱਥੇ ਸਾਰਿਆਂ ਨੇ ਆਉਣਾ। ਸਾਨੂੰ ਪਤਾ ਹੈ ਇਹਨਾਂ ਕਿੰਨਾ ਗੰਦ ਪਾਇਆ ਆ।
ਹਾਂ, ਇਹ ਤਾਂ ਫਿਰ ਹੈ।
ਇਹ ਜਿਹੜੀ ਨਾ ਨਸ਼ੇ ਪੱਤੇ ਵਾਲੀ ਭਾਈ ਸਾਹਿਬ ਚੱਲੀ ਆ।
ਇਹ ਵਾਰ-ਵਾਰ ਜੋ ਪ੍ਰਧਾਨ ਮੰਤਰੀ ਬਾਜੇ ਕੇ ਕਹਿ ਰਹੇ ਨੇ ਕਿ ਸਾਡੇ ਉੱਤੇ ਕੁੱਟ ਮਾਰ ਕਰਕੇ ਸਾਡੇ ਤੋਂ ਸਾਈਨ ਕਰਵਾਏ ਗਏ ਨੇ, ਇਹ ਜੋ ਭਾਈ ਅੰਮ੍ਰਿਤਪਾਲ ਖਾਲਸਾ ਜੀ ਉੱਤੇ ਗਲਤ ਤੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ। ਉਹਨਾਂ ਨੇ ਕਿਹਾ ਕਿ ਸਾਨੂੰ ਕੁੱਟਮਾਰ ਕਰਕੇ ਸਾਡੇ ਤੋਂ ਜੋ ਸਾਈਨ ਕਰਵਾ ਲਏ ਗਏ, ਹੁਣ ਸਾਨੂੰ ਨਹੀਂ ਪਤਾ ਇਹ ਬਾਹਰ ਆ ਕੇ ਕਿਹੋ ਜਿਹੀਆਂ ਅਫਵਾਹਾਂ ਫੈਲਾ ਰਹੇ ਨੇ। ਲੇਕਿਨ ਉਹ ਕਹਿ ਰਹੇ ਨੇ ਕਿ ਮਾਝੇ ਦੇ ਲੋਕ ਜਾਣਦੇ ਨੇ, ਜਿੱਥੇ ਤਰਨਤਾਰਨ 2 ਦੇ ਵਿੱਚ ਜਿਮਨੀ ਚੋਣਾਂ ਆਉਣ ਵਾਲੀਆਂ ਨੇ, ਉੱਥੇ ਰੱਜ ਗੱਜ ਕੇ ਜੋ ਸਿੱਖ ਬੋਲੇਗਾ, ਕਿਉਂਕਿ ਸਭ ਤੋਂ ਵੱਡਾ ਸਿੱਖੀ ਦਾ ਗੜ੍ਹ ਹੈ ਮਾਝੇ ਦੇ ਵਿੱਚ, ਸਿੱਖੀ ਦੇ ਨਾਲ ਜ਼ਿਆਦਾ ਲੋਕ ਜੁੜੇ ਹੋਏ ਨੇ ਤੇ ਲੋਕਾਂ ਨੂੰ ਪਤਾ ਹੈ ਕਿ ਭਾਈ ਅੰਮ੍ਰਿਤਪਾਲ ਖਾਲਸਾ ਜੀ ਕਿੰਨੇ ਕੁ ਸੱਚੇ ਨੇ, ਕਿੰਨੇ ਕੁ ਲੋਕਾਂ ਤੇ ਨੌਜਵਾਨਾਂ ਨੂੰ ਸਹੀ ਰਸਤੇ ਤੇ ਪਾ ਚੁੱਕੇ ਨੇ ਤੇ ਲੋਕ ਸਾਡਾ ਸਾਥ ਜ਼ਰੂਰ ਦੇਣਗੇ। ਚਾਹੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵਾਰ-ਵਾਰ ਉਹਨਾਂ ਤੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ, ਲੇਕਿਨ ਆਉਣ ਵਾਲਾ ਟਾਈਮ ਹੀ ਦੱਸੇਗਾ ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਮੂਧੇ ਮੂੰਹ ਖਾਣੀ ਪਵੇਗੀ, ਕਿਉਂਕਿ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਬਾਰੇ ਹਰ ਇੱਕ ਮਾਝੇ ਦਾ ਬੰਦਾ ਜਾਣਦਾ ਹੈ ਕਿ ਉਹ ਕਿੱਦਾਂ ਦੇ ਨੇ ਤੇ ਕਿਵੇਂ ਨੇ ਤੇ ਆਉਣ ਵਾਲੀ ਪੀੜ੍ਹੀ ਲਈ ਕੀ ਕੰਮ ਕਰ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਜੋ ਨਿਕਲਦੀ ਰਿਪੋਰਟ ਸਾਹਮਣੇ ਆ ਰਹੀ ਹੈ। ਧੰਨਵਾਦ।